ਹਾਂਜੀ, ਤੁਸੀਂ ਪਿੱਛੇ ਖੜੇ ਮੇਰੇ।
ਮੈਂ ਕਿਹਾ ਕਿਤੇ ਚੋਰੀ ਚੋਰੀ ਇਕੱਲੇ ਨਾ ਖਾ ਲਓ। ਉਹ ਤਾਂ ਉੱਪਰ ਇੱਕ ਦੇਖੋ।
ਅਮਰੂਦ ਤੋੜੇ।
ਮੈਂ ਕਿਤੇ ਇਕੱਲੇ ਨਾ ਖਾ ਲਓ ਤੁਸੀਂ।
ਕਟਿੰਗ ਤੋਂ ਬਾਅਦ ਕਿੰਨੇ ਵਧੀਆ ਅਮਰੂਦ ਲੱਗਣ ਲੱਗ ਗਏ ਨਾ। ਕਟਿੰਗ ਕਰੀ ਸੀ।
ਹਵਾ ਪੈਣ ਲੱਗ ਗਈ ਨਾ ਹੁਣ ਇਹਨਾਂ ਨੂੰ।
ਅਮਰੂਦ ਲੱਗ ਗਏ ਪੱਕਣ। ਆਹ ਤੁਹਾਨੂੰ ਇੱਕ ਹੋਰ, ਆ ਦੇਖੋ, ਕਿੰਨਾ ਵਧੀਆ ਪੱਕਿਆ ਵਾ ਇਹ।
ਇੱਕ ਹੋਰ ਹੈ ਉੱਪਰ।
ਕਿੱਥੇ?
ਕਿ ਉਰੇ ਜੀ ਨਹੀਂ ਦਿਖਿਆ ਤਾਂ ਮੈਨੂੰ। ਉਹ ਤਾਂ ਇੱਧਰ ਕੱਚਾ ਹੈ ਉਹ।
ਹਾਂ।
ਉਹ ਸਾਹਮਣੇ।
ਆਹ।
ਹੱਥ ਲਾ ਕੇ ਦੇਖਿਓ, ਪੱਕਾ ਹੈ ਨਾ?
ਹੱਥ ਵੀ ਆ ਗਿਆ, ਹੱਥ।
ਨਹੀਂ, ਜਿਹੜਾ ਆਪਣੇ ਆਪ ਹੱਥ 'ਚ ਟੁੱਟ ਕੇ ਆ ਜਾਂਦਾ, ਉਹੀ ਪੱਕਾ ਹੁੰਦਾ। ਇੱਕ ਆਹ ਦੇਖੋ।
ਨਹੁੰ ਨਹੀਂ ਮਾਰਨਾ ਕਦੇ, ਸੁਣ ਲੈ।
<laughs> ਮੇਰੇ ਗਾਲਾਂ ਮੇਰੇ ਗਾਲਾਂ ਪੈ ਜਾਂਦੀਆਂ, ਮੈਂ ਐ ਕੇ ਨਹੁੰ
ਮੇਰੇ ਨਹੁੰ ਮਾਰੇ ਕਿਸੇ ਪਰ ਆਦੀ ਐਂ ਕਰ ਲੇਗਾ। ਨਹੀਂ ਕਰੇ ਕਰ ਯਾਰ। ਆ ਸਾਰੇ ਦਿਖਾਵਾਂ, ਆਹ ਦੇਖੋ, ਬਹੁਤ ਦੇਖਿਆ ਮੈਂ, ਇੱਕ ਨਹੀਂ।
ਦੋ ਕੱਲ੍ਹ ਮੈਂ ਤੋੜ ਲਏ ਜਿਹੜਾ
ਜਿਹਨੂੰ ਵੀ ਦੇਖਦਾ ਮੈਂ।
ਮਤਲਬ ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਜਿਹੜੇ ਨੂੰ ਨਹੁੰ ਵੱਜਿਆ ਹੋਊਗਾ, ਮੈਂ ਮਾਰਿਆ, ਹੈ ਨਾ?
ਦਿਖਾਦਾ ਤਾਂ ਇਹਦੀ ਵੀ ਦਿਖਾ ਦੂੰ।
ਕੱਲ੍ਹ ਦਾ ਮੈਂ ਮੰਮੀ ਦਾ ਨਾਂ ਲਾਤਾ ਤਾ, ਮੈਂ ਕਿਹਾ ਮੰਮੀ ਨੇ ਮਾਰਿਆ ਹੈ ਨਾ, ਪਰ ਫਿਰ ਆਪਾਂ ਫੜੇ ਗਏ। ਚੋਰ ਫੜ ਹੋ ਜਾਂਦੇ ਆ, ਚੋਰੀ ਰਹਿੰਦੀ ਨਹੀਂ ਹੁੰਦੀ ਕਿਸੇ ਚੀਜ਼ ਦੀ।
ਆਹ ਦੇਖ।
ਆਹ ਵੀ ਪੱਕਾ ਹੈ।
ਜਿਹੜਾ ਤੋੜਿਆ।
ਫਿਰ ਨਹੁੰ ਮਾਰ ਕੇ ਦੇਖਣਾ ਹੁੰਦਾ ਹੈ, ਪੱਕ ਗਿਆ ਕਿ ਨਹੀਂ।
ਖਰਾਬ ਹੋਣ ਲੱਗ ਗਿਆ। ਸਪਰੇਅ ਤਾਂ ਇੰਨੀ ਕਰੀ ਹੈ, ਇਹ ਕੀ ਚੀਜ਼ ਲੱਗ ਗਈ?
ਖਰਾਬ ਨਹੀਂ ਹੈਗਾ। ਕੱਲ੍ਹ ਵੀ ਇੱਕ ਨੂੰ ਕੀੜਾ, ਹਾਂ, ਇਹ ਕੀੜਾ ਲੱਗ ਗਿਆ ਜੀ।
ਇਹ ਤਾਂ ਲੱਗਣਾ ਨਹੀਂ ਚਾਹੀਦਾ ਹੀ ਇਹ।
ਇਹ ਆਪਣੇ ਅਮਰੂਦ ਨੂੰ ਲੱਗਦੇ ਆ ਇੱਕ ਸਾਲ 'ਚ ਤਿੰਨ ਵਾਰ ਅਮਰੂਦ, ਹੈ ਨਾ। ਅਮਰੂਦ ਆਪਾਂ ਨੇ ਇੱਕ ਲਾਇਆ ਸੀ, ਪਤਾ ਨਹੀਂ ਇਹਦੇ ਵਿੱਚ ਜੜ੍ਹਾਂ ਤਿੰਨ ਕਿਵੇਂ ਹੈ, ਇੱਕ ਆਹ, ਇੱਕ ਉਹ, ਇੱਕ ਉਹ, ਤਿੰਨ ਤਰ੍ਹਾਂ ਦੇ ਅਮਰੂਦ ਲੱਗਦੇ ਆ ਇਹਨੂੰ। ਤਿੰਨ, ਮਤਲਬ ਇੱਕ ਸਾਲ 'ਚ ਤਿੰਨ ਵਾਰ ਅਮਰੂਦ ਲੱਗ ਜਾਂਦੇ ਆ। ਜਿਹੜੇ ਸਰਦੀਆਂ 'ਚ ਲੱਗਦੇ ਆ, ਉਹ ਜਿਵੇਂ ਸੇਬ ਹੁੰਦੇ ਆ, ਉਸ ਤਰ੍ਹਾਂ ਦੇ ਹੁੰਦੇ ਆ, ਵਿੱਚ ਬੀਜ ਨਹੀਂ ਹੁੰਦੇ ਉਹਨਾਂ ਦੇ, ਵੱਡੇ ਵੱਡੇ ਅਮਰੂਦ ਹੁੰਦੇ ਆ।
ਦੇਖੋ, ਬੀਜ ਇੰਨਾ ਕੁ ਹੈ ਬਸ, ਲੈ, ਨਿਕਲ ਗਿਆ।
ਤੁਸੀਂ ਕੱਟ ਕੱਟ ਕੇ ਦਿਓ, ਮੈਂ ਤੁਹਾਨੂੰ ਖਾ ਕੇ ਦਿਖਾਉਂਦੀ ਹਾਂ। ਮਿੱਠੇ ਪਏ ਆ।
ਬੀਜ ਇੰਨਾ ਕੁ ਬਸ, ਆਪਣੇ ਆਪ ਨਿਕਲ ਜਾਂਦਾ ਮਾੜਾ ਹੱਥ ਨਾਲ। ਮੈਂ ਤਾਂ ਖਾ ਲੈਂਦਾ।
ਮੈਨੂੰ ਤਾਂ ਵਧੀਆ ਲੱਗਦੇ ਨੇ।
ਤੂੰ ਜਵਾਨ ਹੈ ਫਿਰ, ਮੈਂ ਬੁੱਢਾ। ਚਾਟ ਮਸਾਲਾ ਹੈ ਨਾ, ਪਰ ਇਹਨੂੰ ਠੀਕ ਹੈ, ਇਹ ਕੁਛ ਨਹੀਂ। ਆਹ ਪਾਸਾ ਤੈਨੂੰ ਖਿਲਾ ਦੂੰਗਾ।
ਖਰਾਬ ਹੈ ਸਾਰਾ, ਕੱਟ ਕੇ ਦੇਖੋ।
ਖਰਾਬ ਕਿਉਂ ਹੋਣਾ?
ਉੱਪਰ ਉੱਪਰ ਖਰਾਬ ਹੈ।
ਉੱਪਰ ਉੱਪਰ।
ਆਹ ਤਾਂ ਟੇਸਟੀ ਲੱਗਦੇ ਆ।
ਤੁਸੀਂ ਖਾਓ ਫਿਰ, ਮੈਂ ਤਾਂ ਖਾਂਦਾ ਨਹੀਂ।
ਖਾਓ ਗਾਇਜ਼, ਗਾਇਜ਼ ਵੀਰੇ, ਗਾਇਜ਼ ਭੈਣੋ, ਅਮਰੂਦ ਖਾਓ, ਮਿੱਠੇ ਮਿੱਠੇ ਅਮਰੂਦ।
ਵਾਕਈ ਸਵਾਦ ਆ ਬਈ, ਝੂਠ ਨਹੀਂ ਬੋਲਦਾ।
ਹੁਣ ਇੱਧਰ ਨਾ ਜਾ, ਚੱਲ।
ਲੋ ਜੀ, ਜਿਹੜੀ ਆਪਾਂ ਨੇ ਖਾਦ ਬਣਾਈ ਸੀ ਹਰੀ ਸਬਜ਼ੀਆਂ ਦੀ, ਪੱਤਿਆਂ ਦੀ, ਕਿਚਨ ਵੇਸਟ ਕਹਿ ਰਹੇ ਮੈਡਮ, ਤੇ ਉਹ ਹੁਣ ਛਾਣ ਰਹੇ ਹਾਂ ਆਪਾਂ।
ਕਿਚਨ ਵੇਸਟ।
ਛਾਣ ਕੇ ਨਿਕਲੇ ਆਉਣੀ, ਬਾਕੀ ਜਿਹੜਾ ਬਚ ਗਿਆ ਵੇਸਟ ਉਹਨੂੰ ਦੁਬਾਰੇ ਫੇਰ।
ਆ ਦੇਖੋ ਜੀ, ਆਪਣੀ ਮਿਹਨਤ ਰੰਗ ਲੈ ਕੇ ਆ ਗਈ।
ਆਹ ਦੇਖੋ ਕਿੰਨੀ ਵਧੀਆ,
ਆਪਾਂ ਨੇ ਪਹਿਲੀ ਵਾਰੀ ਇਹ ਖਾਦ ਤਿਆਰ ਕਰੀ ਹੈ। ਦੇਖੋ ਕਿੰਨੀ ਸੋਹਣੀ ਖਾਦ ਤਿਆਰ ਹੋਈ ਹੈ, ਬੜੀ ਖੁਸ਼ੀ ਹੋ ਰਹੀ ਹੈ।
ਦੇਖੋ ਹਰੀ ਖਾਦ। ਹੁਣ ਆਪਾਂ ਨੇ ਗਮਲੇ ਭਰਨੇ ਆ।
ਚਾਹੇ ਬੇਸ਼ੱਕ ਪਿੰਡਾਂ ਦੇ ਵਿੱਚ ਖਾਦ ਜਿੰਨੀ ਮਰਜ਼ੀ ਹੋਵੇ, ਰੂੜੀਆਂ ਲੱਗੀਆਂ ਹੋਣ, ਜੋ ਮਰਜ਼ੀ ਹੈ, ਪਰ ਜਿਹੜੀ ਆਪਾਂ ਆਪਣੇ ਹੱਥ ਨਾਲ ਚੀਜ਼ ਤਿਆਰ ਕਰਦੇ ਹਾਂ ਨਾ, ਉਹਦੀ ਖੁਸ਼ੀ ਵੱਖਰੀ ਹੁੰਦੀ ਹੈ, ਹੈ ਨਾ।
ਇਹ ਮਿੱਟੀ ਹੈ। ਬਿਲਕੁਲ।
ਚਾਅ ਚੜ੍ਹਿਆ ਪਿਆ ਅੱਜ ਸਾਨੂੰ ਵੀ, ਪਤਾ ਨਹੀਂ ਅਸੀਂ ਸੋਨਾ ਪੈਦਾ ਕਰ ਲਿਆ।
ਸੋਨਾ ਹੀ ਆਪਣੇ ਭਾਅ ਦਾ।
ਕਈ ਇੰਨਾ ਚਾਅ ਚੜ੍ਹਿਆ ਪਿਆ ਵੀ ਪਤਾ ਨਹੀਂ ਸੋਨਾ ਪੈਦਾ ਕਰ
ਇਹ ਹੁਣ ਛਾਣ ਲੈਣੇ ਆਪਾਂ, ਛਾਣ ਕੇ
ਇਹਨੂੰ ਅਸੀਂ ਪਹਿਲਾਂ 2 ਘੰਟੇ ਧੁੱਪ ਲਵਾ ਲਈ, ਹੁਣ ਆਪਾਂ ਲੱਗੇ ਨੂੰ ਛਾਣ।
ਧੁੱਪ ਲੱਗ ਸੁੱਕ ਤਾਂ ਹੀ ਛਾਣਨਾ ਸੀ, ਧੁੱਪ ਲਵਾ ਪਹਿਲਾਂ ਗਿੱਲੀ ਸੀਗੀ ਇਹ।
ਆ ਫਿਰ ਉਹਦੇ ਵਿੱਚ ਗਿੱਲੇ ਹੋਣੇ ਆ ਨਾ।
ਜਿੱਦਾਂ ਕੋਕੋ ਪਿਟ ਨਹੀਂ ਹੁੰਦੀ ਖਾਦ, ਉਹ ਚੀਜ਼ ਬਣ ਗਈ, ਉਹਦੇ ਨਾਲੋਂ ਵਧੀਆ।
ਕਿੰਨੀ ਸੋਹਣੀ, ਮੈਨੂੰ ਤਾਂ ਚਾਅ ਚੜ੍ਹਿਆ ਪਿਆ ਕਿੰਨੀ ਸੋਹਣੀ ਖਾਦ ਤਿਆਰ ਕਰ ਲਈ।
ਹਾਂ, ਇੱਦਾਂ ਛਾਣ।
ਕਿਉਂਕਿ ਜਿਹੜਾ ਕੰਮ ਆਪਾਂ ਨਵਾਂ ਕਰਦੇ ਹਾਂ ਨਾ, ਉਹਦਾ ਮਤਲਬ ਵੱਖਰਾ ਹੀ ਚਾਅ ਹੁੰਦਾ ਆਪਾਂ ਨੂੰ।
ਇਹ ਹੋ ਗਈ ਖਾਦ ਤਿਆਰ। ਇਹ ਜਿਹੜਾ ਬਚਿਆ ਸੀ ਉਹਦਾ ਛਾਣ, ਉਹ ਆਪਾਂ ਫੇਰ ਦੁਬਾਰਾ ਢੋਲ 'ਚ ਪਾਤਾ, ਮਤਲਬ ਕਿ ਇੱਕ ਤਰ੍ਹਾਂ ਜਾਗ ਲਾਤਾ ਦੁਬਾਰੇ ਫੇਰ ਉਹਨੂੰ। ਹੁਣ ਆਪਾਂ ਨੇ ਵੇਸਟ ਹੋਰ ਪਾਈ ਜਾਣਾ ਇਹਦੇ ਵਿੱਚ।
ਇਹਦੇ ਵਿੱਚ ਆਪਾਂ ਹੋਰ,
ਇਹ ਸਾਰੇ ਕਿੰਨੀ ਹੋ ਗਈ? 6-7 ਕਿੱਲੋ ਹੋਣੀ ਆ।
ਹਾਂਜੀ ਹਾਂ, ਤੇ ਹੁਣ ਆਪਾਂ ਸਰਦੀਆਂ ਦੀਆਂ ਸਬਜ਼ੀਆਂ ਵਾਸਤੇ ਫਿਰ ਤਿਆਰ ਕਰ ਲੈਣੀ ਹੈ।
ਹੁਣ ਇਹ ਆਪਣੇ ਕੋਲ ਵਾਧੂ ਆ। ਇਹ ਆਪਾਂ ਢੋਲ 'ਚ ਫੇਰ ਪਾ ਜਿਹੜਾ ਬਚਿਆ ਸੀ, ਅਤੇ ਬਾਕੀ ਇਹ ਬਣ ਗਈ ਆਪਣੇ ਕੋਲ।
ਚਲੋ ਹੁਣ ਇਹਨੂੰ ਟਰਾਂਸਫਰ ਕਰ ਦਈਏ ਜੀ।
ਅਤੇ ਆ ਇਹ ਮਿੱਟੀ ਹੈ ਲਿਆਂਦੀ ਉੱਧਰੋਂ ਪੱਟ ਕੇ ਕੱਚੇ 'ਚੋਂ ਮਿੱਟੀ ਦੇ ਇਹ ਭਰ ਲੈਣਾ ਕੱਪ। ਹੁਣ ਆਪਾਂ ਨੇ ਮਿਕਸ ਕਰਨੀ ਹੈ, ਮਿਕਸ ਕਰਕੇ ਕਟੀਆਂ ਲਾਵਾਂਗੇ ਇਹਨਾਂ ਵਿੱਚ।
ਇਹ 'ਚ ਆਪਾਂ ਕਟਿੰਗਾਂ ਲਾਉਣੀਆਂ ਹੁਣ। ਲਿਓ ਗਮਲਾ ਚੱਕੋ, ਗਮਲਾ ਲੈ ਕੇ ਆਓ, ਉਹਦੀ ਮਿੱਟੀ ਚੇਂਜ ਕਰਨੀ ਹੈ। ਗਰੋ ਨਹੀਂ ਕਰ ਰਿਹਾ। ਨਹੀਂ ਨਹੀਂ, ਪਤਾ ਗੱਲ ਤਾਂ ਸੁਣੋ ਮੇਰੀ, ਜਿਹੜੇ ਆ ਹੈ ਇਹਨੂੰ ਆਪਾਂ ਲਾ ਦੂੰਗੇ ਛੋਟੇ ਪੋਟਾਂ 'ਚ, ਕਟਿੰਗਾਂ ਹੋਰ ਹੋ ਜੂਗੇ।
ਚੱਲਦਾ ਯਾਰ।
ਜਿਹੜੇ ਉਹ ਮਿੱਟੀ 'ਚ ਲਾਏ ਤੇ ਨਾ ਉਸ ਦਿਨ, ਉਹ ਬੜੇ ਚੌੜੇ ਚੌੜੇ ਜਿਹੇ ਪੱਤੇ ਹੋ ਗਏ ਉਹਦੇ। ਆਹ ਦੇਖੋ, ਮਿੱਟੀ ਦਾ ਹੀ ਫਰਕ ਹੈ, ਉਹ ਮਿੱਟੀ ਪੁਰਾਣੀ ਹੋ ਗਈ। ਆਹ ਦੇਖਿਓ ਇਹਦੇ ਕਿੰਨੇ ਚੌੜੇ ਪੱਤੇ ਹੈ। ਆਹ ਕਟਿੰਗਾਂ ਨੂੰ ਉਹ ਗਮਲੇ 'ਚ ਟਰਾਂਸਫਰ ਕਰ ਦਿਓ। ਆਹ ਗੁਲਾਬ ਦੀਆਂ ਕਟਿੰਗ ਲਾਈਏ ਹੁਣ ਨਾਲੇ।
ਹੁਣ ਮੌਸਮ ਵਧੀਆ ਆ ਗਿਆ ਬਰਸਾਤ 'ਚ, ਹੁਣ ਨਿਕਲ ਗਿਆ ਪੂਰਾ। ਵਾਓ, ਸਾਰਾ ਹੀ ਨਿਕਲ ਗਿਆ। ਹੁਣ ਇਹਦੇ ਵਿੱਚ ਮਿੱਟੀ ਹੋਰ ਪਾ ਕੇ ਦੁਬਾਰਾ।
ਸਾਰੇ ਇੱਕ ਵਾਰ ਜੀ, ਸਾਰੇ ਇੱਕ ਵਾਰ।
ਬਹੁਤ ਪੁਰਾਣੀ ਮਿੱਟੀ ਹੋ ਗਈ, ਉਹ ਤਾਂ ਨਹੀਂ ਗਰੋ ਕਰਦੀ।
ਗੋਲੀ ਗੋਲੀ ਪਈ, ਗੋਲੀ ਭੂੰਡ ਆ, ਭੂੰਡ ਲੱਗਦਾ ਮੈਨੂੰ ਤਾਂ।
ਆਸ਼ੋ ਦੇ ਕੰਮ ਹੈ। ਗੋਲੀ ਗੋਲੀ ਕਿ ਭੂੰਡ ਹੈ? ਭੂੰਡ ਲੱਗਦਾ ਮੈਨੂੰ ਤਾਂ। ਕੱਢਿਓ। ਹਾਏ, ਜੀਵ ਹੱਤਿਆ। ਹਾਏ, ਭੂੰਡ
ਆਹ ਕਹਿੰਦੇ ਨੇ ਉਹ ਹੈ ਕਹਿੰਦੇ ਕਚੋਂ
ਭੌਰ ਉਹ ਨਹੀਂ ਹੈਗਾ, ਪਤਾ ਨਹੀਂ ਕਿਹਦਾ ਹੋਣਾ।
ਘਰ ਹੋਈ ਪਰਦੇਸੀ। ਤਾਂ ਹੀ ਉਰੇ ਖੜਾ ਹੋਇਆ ਨਾ।
ਆਹ ਕਟਿੰਗਾਂ ਸਾਰੀਆਂ ਹੁਣ ਉਹਨਾਂ 'ਚ ਲਾ ਕੇ,
ਮੁੜ ਕੇ ਜਾਣਾ ਨਹੀਂ ਇਹਦੇ ਕੋਲ, ਫੇਰ ਬੰਦੇ ਕੋਲ ਕਿਆ ਹੋਊਗਾ।
ਹੁਣ ਤੱਕ ਤਾਂ ਪਤਾ ਨਹੀਂ ਕਿੱਥੇ ਪਹੁੰਚਿਆ ਹੋਣਾ ਉਹ। ਚਲ ਇਹਨੂੰ ਕੱਢੋ ਹੁਣ, ਤੁਸੀਂ ਖੇਡ ਖਿਡਾਰੀਆਂ ਜੀ ਨਾ ਕਰੋ, ਕਰੀਏ।
ਹੋਰ ਹੋਏ ਪਰਦੇਸੀ ਨਿਕਲਣੇ ਤੇ ਇੱਕ ਨਹੀਂ ਬੁਲਾ ਦਿੰਦੇ ਕੱਟ ਕੱਟ।
ਹਾਂ, ਬਸ ਐਹੀ ਇਹਨਾਂ ਦੀਆਂ ਲਾ ਕੇ ਇਹ 'ਚ ਦੂਸਰੇ ਲਾ ਦਈਏ ਹੁਣ। ਬਰਸਾਤ 'ਚ ਹੁਣ ਫਿਰ ਉਹਨੇ ਫਿਰ ਚੱਲ ਜਾਣਾ। ਆਹ ਮਿੱਟੀ ਦੇ ਵਿੱਚ ਫਿਰ ਆਪਾਂ ਖਾਦ ਹੋਰ ਮਿਕਸ ਕਰ ਲੈਂਦੇ ਹਾਂ।
ਲੈ
ਆਹ ਦੇਖਿਓ, ਮਿੱਟੀ ਚਿੱਕਣੀ ਹੋਈ ਪਈ ਹੈ, ਇਹਨੇ ਕਿੱਥੇ ਗਰੋ ਕਰਨੀ ਤੀ ਹੁਣ।
ਆ ਲੈ।
ਹੇਠਾਂ ਨਾ ਖੰਡਾਓ, ਪੱਲੀ ਦੇ ਉੱਪਰ ਰੱਖੋ। ਝਾੜੂ ਲਾਉਣਾ ਪੈਣਾ ਬਾਅਦ 'ਚ ਮੈਨੂੰ।
ਹਾਂਜੀ ਹਾਂਜੀ,
ਆ ਗਈ ਲਾਈਟ, ਚਲ ਕੱਪੜੇ ਵੀ ਧੋ ਹੋ ਜੂਗੇ ਹੁਣ।
ਬੁਲਾਵਾ ਕਰਨ
ਅੱਧ ਵਿਚਾਲੇ ਪਏ ਤੇ ਪਹਿਲਾਂ ਆਹ ਕੰਮ ਕਰ ਲਓ, ਫਿਰ ਕੁਛ ਕਰ ਲਿਓ।
ਹਾਲੇ ਫੜੀ ਕੰਮ ਦੇ।
ਤੁਹਾਨੂੰ ਤਾਂ ਐਂ ਹੋਵੇ ਕਦ ਭੱਜ ਜਾਵਾਂ ਛੱਡ ਕੇ ਹਨਾ ਕੰਮ।
ਨਾ ਜੀ, ਮੈਂ ਤੁਹਾਨੂੰ ਭੱਜੇ ਤੁਹਾਡੇ ਕੋਲੋਂ ਕਦੇ
ਜਲਦੀ। ਉਹ ਚਲੀ ਗਈ ਫਿਰ,
ਜਾਣੀ ਉਹਦੀ।
ਫਿਰ ਭਾਗ ਗਈ, ਨਜ਼ਰ ਲੱਗ ਗਈ ਹੈ ਨਾ ਕਿ ਮੇਰੀ ਹਾਹ ਪੈ ਗਈ। ਲਾਈਟ ਨੂੰ ਪਤਾ ਹੈ ਵੀ ਜੇ ਆ ਗਈ ਮੈਂ ਤਾਂ ਬੰਦੇ ਨੇ ਖੜਨਾ ਨਹੀਂ, ਭੱਜ ਜਾਣਾ ਹੈ ਕੰਮ ਛੱਡ ਕੇ ਇੱਧਰ ਚਲੇ ਹੈ ਨਾ।
ਆ ਲੈ
ਇਸ ਕਰਕੇ ਲਾਈਟ ਹਮਾਰਾ ਸੋਚ ਰਹੀ ਹੈ।
ਪਾਣੀ ਪਾਣੀ
ਵੀ ਪਾਓ ਜਲਦੀ, ਆਹ ਵਿੱਚ ਆਹ ਪਾ ਦੋ।
ਦੁਬਾਰੇ ਚ ਲਾਉਣੀ ਫੇਰ।
ਹਾਏ, ਮੈਨੂੰ ਤਾਂ ਇੰਨਾ ਚਾਅ ਹੋਇਆ ਪਿਆ।
ਦੁਬਾਰੇ ਫੇਰ ਲਾਉਣੀ ਇਹ ਚ।
ਕਿੰਨਾ ਸੋਹਣਾ ਕੰਮ ਕਰਿਆ ਮੈਂ, ਹੈ ਨਾ?
ਹੈਲੋ, ਆਹ ਮੈਂ ਕੀ ਕਹਿਣਾ ਤੁਹਾਨੂੰ, ਆਹ ਦੁਬਾਰੇ ਫੇਰ ਲਾਉਣੀ ਹੈ।
ਕੰਮ ਤਾਂ ਮੈਂ ਸੋਹਣੇ ਸੋਹਣੇ ਕਰਦੀ ਹਾਂ। ਮੈਂ ਤੁਹਾਨੂੰ ਦੱਸਦੀ ਹਾਂ ਕਿਹੜੀ ਲਾਉਣੀ ਹੈ, ਤੁਸੀਂ ਇਹਨੂੰ ਛੱਡੋ। ਮਿੱਟੀ ਪਾ ਲਓ, ਰੇਹ ਪਾਓ, ਕਿਚਨ ਕੰਪੋਜ਼ ਪਾਓ।
ਮਿੱਟੀ ਨੂੰ ਹਵਾ ਲੱਗਦੀ ਮਾੜੀ ਜੀ।
ਇਹਨੂੰ ਤਾਂ ਛੱਡ ਦਿਓ ਮਿੱਟੀ ਨੂੰ, ਐ ਤਾਂ ਆਪਾਂ ਉਧਰ ਕਿਆਰੀਆਂ 'ਚ ਸੁੱਟ ਆਉਂਗੇ। ਉਧਰ ਤੇ ਜਿੱਥੇ ਪੱਟੀ ਹੈ ਉੱਥੇ ਪਾ ਦੂੰਗੇ ਇਹਨੂੰ।
ਹੋਰ
ਆਹ ਚੱਕੋ ਗਮਲਾ, ਆਹ ਵੀ ਵਿਚਾਰਾ ਖਰਾਬ ਹੋ ਗਿਆ ਨਾ, ਸੌ ਬੁੜਿਆਂ ਦਾ ਬੁੜਾ ਹੋਇਆ ਪਿਆ ਵੀ। ਇਹਦੇ ਉੱਪਰ ਹੋਰ ਪੇਂਟ ਕਰੀਏ, ਨਵਾਂ ਬਣਾਈਏ ਇਹਨੂੰ। ਪਹਿਲਾਂ ਇਹਦੀਆਂ ਆਹ ਭੋਰ ਲਓ ਡਲੀਆਂ ਜੀਆਂ।
ਸਭ ਕੁਝ ਹੋ ਜਾਣਾ, ਟੈਨਸ਼ਨ ਨਾ ਕਰ ਤੂੰ। ਪਾ ਥੋੜੀ ਜਿਹੀ ਬਸ। ਕਿਆ ਲਾਉਣਾ ਜੀ?
ਇਹਦੇ ਵਿੱਚ ਉਹ ਜਿਹੜੀ ਉੱਥੇ ਅਜਵਾਇਣ ਦੀ ਉਹ ਹੈ, ਉਹ ਇਹ 'ਚ ਲਾਉਣੀ ਹੈ। ਉਹਦੇ ਪੱਤੇ ਬੜੇ ਚੌੜੇ ਚੌੜੇ ਹੈ, ਆਹ ਛੋਟੇ ਛੋਟੇ ਰਹਿ ਗਏ ਹੈ ਨਾ, ਇਹਨੇ ਗਰੋ ਨਹੀਂ ਕਰੀ ਹੁਣ। ਇਹਨਾਂ ਨੂੰ ਆਪਾਂ ਇਹਨਾਂ 'ਚ ਲਾ ਕੇ ਕਟਿੰਗਾਂ ਇੱਥੇ ਰੱਖਦੇ ਹਾਂ।
ਆਹ ਗਮਲਾ ਹੋ ਗਿਆ ਆਪਣਾ 4-5 ਸਾਲ ਪੁਰਾਣਾ। ਇਹਨੂੰ ਆਪਾਂ ਹੁਣ ਕਰਾਂਗੇ ਰਿਪੇਅਰ ਇਹਦੀ। ਇਹਨੂੰ ਥੋੜ੍ਹੀ ਥੋੜ੍ਹੀ ਇਹਦੇ ਲਾ ਕੇ ਨਾ ਉਹ ਚਿੱਟਾ ਸੀਮਟ ਇੱਥੇ, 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 ਫਿਰ ਆਪਾਂ ਇਹਨੂੰ ਕਲਰ ਕਰਾਂਗੇ।
ਕਰਨ ਓਏ।
ਥੋੜ੍ਹੀ ਜਿਹੀ ਗਰਮੀ ਘੱਟ ਜੇ, ਫਿਰ ਆਪਾਂ ਸਾਰੇ ਗਮਲਿਆਂ ਨੂੰ ਇਹਨਾਂ ਦਾ ਵੀ ਕਲਰ ਕਰਕੇ ਸਾਰਿਆਂ ਨੂੰ ਇੱਕਸਾਰ ਬਣਾ ਦੇਣਾ।
ਕਰਨ ਆ ਜਾ। ਭਾਬੀ ਭੇਜੇ ਇਹਨੂੰ।
ਗਰਮੀ ਬਹੁਤ ਹੈ। ਕੱਢ ਦਿਓ ਮਿੱਟੀ ਥੋੜ੍ਹੀ ਜਿਹੀ ਹੋਰ, ਫਿਰ ਪਾਣੀ ਨਹੀਂ ਪੈਂਦਾ ਹੈਗਾ। ਥੋੜ੍ਹੀ ਜਿਹੀ ਕੱਢ ਦਿਓ ਹੋਰ।
ਹੁਣ ਮੈਂ ਪਾਤੀ ਦੀ।
ਸਾਰੀ ਚੱਕਲੀ ਜਿਹੀ ਉਤਾਰ ਲਓ ਇਹਦੀ, ਹੈ ਨਾ। ਇਹਦੇ ਵਿੱਚ ਉਰੇ ਹੋਰ ਲਾ ਦਿੰਦੀ ਹਾਂ ਮੈਂ, ਜਿਹੜੀਆਂ ਦੂਸਰੀਆਂ। ਆਹ ਦੇ ਲਈ ਇੱਕ ਕਟਿੰਗ ਦੀ ਹੈ ਨਾ ਉੱਥੇ ਲਾਈ ਇਹਦੀ, ਇੱਕ ਨਾਲ ਕਿੰਨੀਆਂ ਜੜ੍ਹਾਂ ਬਣ ਗਈਆਂ ਇਹਦੀਆਂ। ਮਿੱਟੀ ਜ਼ਿਆਦਾ ਵਾਲੀ ਵੀ। ਵਾਹਿਗੁਰੂ।
ਫੋਟੋ ਤੇ ਪਾ ਦੂੰਗਾ ਉੱਪਰ ਤੇ।
ਮੈਂ ਪਹਿਲਾਂ ਕਿਹਾ ਨਹੀਂ ਤੁਹਾਨੂੰ ਮਿੱਟੀ ਜ਼ਿਆਦਾ ਹੈ। ਐਵੇਂ ਲਾਇਓ, ਗੋਲ ਬਣ ਜੇ ਪੂਰਾ। ਆਹ ਕਾਗਜ਼ਾਂ ਦੇ ਉੱਪਰ ਰੱਖਿਓ। ਲਓ ਜੀ, ਆਪਾਂ ਕਰਤੀ ਇਹਦੀ ਮਿੱਟੀ ਟ੍ਰਾਂਸਫਰ ਕਰਕੇ, ਆਪਾਂ ਹੋਰ ਮਿੱਟੀ ਪਾ ਕੇ ਕਰਤੀ। ਮਿੱਟੀ 'ਚ ਗਰੋ ਨਹੀਂ ਹੋ ਰਹੀ ਸੀ, ਕਿਉਂਕਿ ਆਹ ਐ ਚੋਂ ਹੀ ਕਟਿੰਗ ਕੱਟ ਕੇ ਆਪਾਂ ਨੇ ਉੱਥੇ ਲਾਈ ਸੀ। ਇਹ ਦੇਖੋ ਕਿੰਨਾ ਫਰਕ ਹੈ ਇਹਨਾਂ ਦਾ ਪੱਤਿਆਂ ਦਾ।
ਉਹ ਭਰ ਲੈਣ ਬੰਦ।
ਚਲੋ ਜੀ, ਆਪਾਂ ਹੁਣ ਕਰ ਲਈਆਂ, ਲਗਾ ਲਈਏ ਆਪਣੀਆਂ ਕਟਿੰਗਾਂ। ਜਿਹੜੀ ਆਪਾਂ ਨੇ ਅਜਵਾਇਣ ਦਾ ਪਲਾਂਟ ਆਪਣਾ ਟ੍ਰਾਂਸਫਰ ਕਰਿਆ, ਉਹਦੀਆਂ ਵੀ ਲਾਤੀਆਂ ਕਟਿੰਗਾਂ, ਕਿਉਂਕਿ ਆਪਾਂ ਨੂੰ ਥੋੜ੍ਹੀ ਜਿਹੀ ਗਰੀਨਰੀ ਉਹ ਚਾਹੀਦੀ ਹੈ ਨਾ। ਤੇ ਆਪਾਂ ਕਟਿੰਗਾਂ ਚੋਂ ਹੀ ਬਣਾ ਲਈ। ਦੇਖੋ ਕਿੰਨੇ ਬਣ ਗਏ ਆਪਣੇ। ਇੱਧਰ ਲਾ ਰਹੇ ਹਾਂ ਆਪਾਂ ਗੁਲਾਬ ਦੀਆਂ ਕਟਿੰਗਾਂ। ਸੈਂਟਰ 'ਚ ਲਾਓ, ਇੱਕ ਸਾਈਡ ਹੈ।
ਕੋਈ ਚੱਕਰ ਨਹੀਂ, ਨੋ ਟੈਨਸ਼ਨ।
ਥੋੜ੍ਹਾ ਜਿਹਾ ਸੈਂਟਰ 'ਚ ਕਰ ਦਿਓ।
ਨੋ ਟੈਨਸ਼ਨ।
ਐਲੋਵੇਰਾ ਦੇ ਵਿੱਚ ਡਿਪ ਕਰ ਕਰਕੇ ਹੁਣ ਆਪਾਂ ਇਹਨੂੰ ਲਾਈਏ। ਸਾਰਾ ਹੀ ਲਾ ਦਿਓ, ਲਾ ਦਿਓ ਇੰਨੀ। ਇਹਦੇ ਵਿੱਚ ਲਾ ਦਿਓ। ਆਹ ਵਾਲੇ ਗੁਲਾਬਾਂ ਤੋਂ ਲਈਆਂ ਆਪਾਂ ਨੇ ਆਹ ਕਟਿੰਗਾਂ, ਹੋ ਗਈਆਂ ਤਾਂ ਵੀ ਬੈਸਟ ਹੈ।
ਹੋਰ ਸੀਗੀਆਂ ਦੋ।
ਕਿੰਨੇ ਗਮਲੇ ਆਪਣੇ ਫ੍ਰੀ 'ਚ ਤਿਆਰ ਹੋ ਗਏ।
ਇਹਨਾਂ ਦੇ ਉੱਪਰ ਕਰ ਦਾਂਗੇ ਆਪਾਂ ਪੇਂਟ, ਪਤਾ ਵੀ ਨਹੀਂ ਲੱਗਣਾ ਹੈਗਾ ਕਿ ਇਹ ਫ੍ਰੀ ਵਾਲੇ ਗਮਲੇ ਹੈ। ਆਹ ਦੇਖੋ, ਆਹ ਇੱਕ ਦਿਨ ਅਸੀਂ ਸਬਜ਼ੀ ਕੱਟਦੇ ਕੱਟਦੇ ਨਾ ਕਰੇਲੇ ਦੇ ਲਾ ਤੇ ਇਹ 'ਚ ਬੀਜ। ਮੈਂ ਕਿਹਾ ਚਲੋ ਹੋਣਗੇ ਤਾਂ ਵੀ ਠੀਕ ਹੈ, ਨਹੀਂ ਨਾ ਸਹੀ। ਦੇਖੋ, ਦੋ ਵੇਲਾਂ ਇਹਦੇ ਵਿੱਚ ਚੱਲ ਗਈਆਂ ਕਰੇਲੇ ਦੀਆਂ, ਇੱਕ ਉੱਧਰ ਦੂਸਰੇ ਗਮਲੇ 'ਚ ਚੱਲ ਗਈ।
ਚਲੋ, ਬਸ।
ਲਓ ਜੀ, ਆਪਣੀਆਂ ਕਟਿੰਗਾਂ ਹੋ ਗਈਆਂ ਤਿਆਰ।
ਲੈ ਖੁਰਪੀ ਦੇ।
ਖੁਰਪੀ, ਖੁਰਪੀ, ਖੁਰਪੀ। ਆਹ ਜਿੱਥੋਂ ਆਪਾਂ ਨੇ ਪਹਿਲਾਂ ਆਪਣਾ ਪਲਾਂਟ ਇੱਧਰ ਕਰਕੇ ਉੱਧਰ ਟਰਾਂਸਫਰ ਕਰਿਆ, ਇੱਥੇ ਆਪਾਂ ਹੋਰ ਲਾ ਦਿੰਦੇ ਹਾਂ, ਕਿਉਂਕਿ ਆਹ ਮਿੱਟੀ ਵਧੀਆ ਹੈ ਨਾ, ਇਹਦੇ ਵਿੱਚ ਵਧੀਆ ਗਰੋਥ ਹੋ ਜਾਂਦੀ।
ਰਹਿੰਦੀ ਹੈ।
ਹਾਂ, ਗਿੱਲਾ ਰਹਿੰਦਾ ਕੁਛ, ਮਿੱਟੀ ਵਧੀਆ ਹੈ, ਇਹਦੇ ਵਿੱਚ ਖਾਦ ਖੁਦ ਪਈ ਹੋਈ ਹੈ, ਬੜੀ ਜਲਦੀ ਗਰੋਥ ਹੁੰਦੀ ਹੈ ਇੱਥੇ। ਕੋਈ ਮੰਗਦਾ ਉਹਨੂੰ ਦੇ ਹੋ ਜਾਂਦਾ, ਨਹੀਂ ਤਾਂ ਫਿਰ ਗ੍ਰੀਨ ਗ੍ਰੀਨ ਵਧੀਆ ਲੱਗਦਾ ਹੈ। ਆਹ ਉੱਧਰ ਲਾ ਦਿਓ, ਉਹ ਜਗ੍ਹਾ ਖਾਲੀ ਪਈ ਜਿਹੜੀ। ਲੋ ਜੀ, ਇਹ ਦੇਖੋ, ਆਪਣੇ ਹੋ ਗਏ ਇੱਧਰ ਗਮਲੇ ਤਿਆਰ। ਦੇਖੋ ਕਿੰਨੇ ਸੋਹਣੇ ਲੱਗ ਰਹੇ ਹੈ, ਬਿਲਕੁਲ ਫ੍ਰੀ 'ਚ ਤਿਆਰ ਹੋਏ ਆ ਇਹ। ਇੱਕ ਵੀ ਰੁਪਿਆ ਨਹੀਂ ਆਪਾਂ ਨੇ ਲਾਇਆ ਇਹਨਾਂ ਨੂੰ। ਜੇ ਗਰੋਥਿੰਗ ਹੋ ਗਈ, ਫਿਰ ਦੇਖਿਓ ਕਿੰਨੇ ਸੋਹਣੇ ਲੱਗਣੇ ਇਹ। ਥੋੜ੍ਹੀ ਜਿਹੀ ਮਿਹਨਤ ਲੱਗਦੀ ਹੈ, ਪਰ ਆਪਾਂ ਐਵੇਂ ਕੁਛ ਵੀ ਤਿਆਰ ਕਰ ਸਕਦੇ ਹਾਂ। ਚਲੋ ਜੀ, ਮਿਲਦੇ ਹਾਂ ਆਪਾਂ ਫਿਰ ਕਿਸੇ ਨੈਕਸਟ ਵੀਡੀਓ ਦੇ ਨਾਲ। ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ੇ ਜੀ।
ਆ ਲੈ ਜਾ ਜਵੈਣ, ਉਧਰ ਲਾ ਲਓ।
ਆ ਉਧਰ ਤਿਆਰ ਆ ਅਮਾਨ।
ਕਰਿਓ।
ਹਾਂ ਹਾਂ, ਤੇਰਾ ਵੀ ਬਣਾ ਰਹੀ ਹੈ।
ਉਹ ਲੈ ਜਾ ਜਵੈਣ ਚੱਕ।
ਕਹਿੰਦਾ ਮੇਰਾ ਵੀ ਬਣਾ ਦਿਓ। ਆ ਲੈ ਜਾ ਚੱਕ ਕੇ। ਪੂਜੀ ਨੂੰ ਕਹਿ ਦੇ ਕਿ ਆਪ ਤੁਸੀਂ ਲਾ ਲਓ। ਉਹ ਲੈ ਕੇ ਜਾਣੇ ਆ? ਆ ਲੈ ਜਾ, ਆ ਪਏ ਦੋ, ਕਹਿਣਾ ਚ ਲਾ ਲਓ। ਠੀਕ ਹੈ। ਅਜਵੈਣ।